ਤਾਂ ਅਵਾਰਾ ਕੁੱਤਿਆਂ ਦੇ ਕਹਿਰ ਨੂੰ ਲੈ ਕੇ ਜ਼ੀ ਮੀਡੀਆ ਦੇ ਵੱਲੋਂ ਚਲਾਈ ਮੁਹਿੰਮ ਦਾ ਵੱਡਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਸਖਤ ਨੋਟਿਸ ਲਿਆ ਹੈ। ਪੰਜਾਬ ਬਾਲ ਆਯੋਗ ਨੇ ਬੱਚਿਆਂ ਤੇ ਹੋ ਰਹੇ ਹਮਲਿਆਂ ਦੀ ਰਿਪੋਰਟ ਮੰਗ ਲਈ ਹੈ। ਦੱਸਦੇ ਕਿ ਚੇਅਰਮੈਨ ਕੰਵਰਦੀਪ ਸਿੰਘ ਨੇ ਪੇਂਡੂ ਵਿਕਾਸ ਵਿਭਾਗ ਨੂੰ ਇੱਕ ਪੱਤਰ ਵੀ ਲਿਖਿਆ ਹੈ, ਤਾਂ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਅਵਾਰਾ ਕੁੱਤਿਆਂ ਦੀ ਨਸਬੰਦੀ ਮੁਹਿੰਮ ਜਲਦ ਜੋ ਕਿ ਕਾਰਵਾਈ ਸ਼ੁਰੂ ਕੀਤੀ ਜਾਵੇ। ਪਸ਼ੂ ਜਨਮ ਨਿਯੰਤਰਣ ਨਿਯਮ 2023 ਦੇ ਤਹਿਤ ਇਹ ਕਾਰਵਾਈ ਹੋਵੇ, ਚੇਅਰਮੈਨ ਦੇ ਵੱਲੋਂ ਜ਼ਿਕਰ ਕੀਤਾ ਗਿਆ। ਤਾਂ ਅਵਾਰਾ ਕੁੱਤਿਆਂ ਦੇ ਕਾਰਨ ਜੋ ਲੋਕਾਂ ਦਾ ਘਰੋਂ ਨਿਕਲਣਾ ਵੀ ਔਖਾ ਹੋਇਆ ਪਿਆ। ਕਈ ਥਾਵਾਂ ਤੇ ਇਹਨਾਂ ਅਵਾਰਾ ਕੁੱਤਿਆਂ ਦੇ ਵੱਲੋਂ ਮਾਸੂਮ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ। ਹਾਲਾਂਕਿ ਬਜ਼ੁਰਗ ਜੋ ਕਿ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਤਾਂ Zee Punjab Haryana Himachal ਦੇ ਵੱਲੋਂ ਵਿੱਢੀ ਮੁਹਿੰਮ ਦਾ ਵੱਡਾ ਅਸਰ ਹੁਣ ਹੁੰਦਾ ਨਜ਼ਰ ਆ ਰਿਹਾ ਹੈ। ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਸਖਤ ਨੋਟਿਸ ਲਿਆ। ਪੰਜਾਬ ਬਾਲ ਆਯੋਗ ਨੇ ਬੱਚਿਆਂ ਤੇ ਹੋ ਰਹੇ ਹਮਲਿਆਂ ਦੀ ਰਿਪੋਰਟ ਮੰਗ ਲਈ ਹੈ। ਚੇਅਰਮੈਨ ਕੰਵਰਦੀਪ ਸਿੰਘ ਨੇ ਪੇਂਡੂ ਵਿਕਾਸ ਵਿਭਾਗਾਂ ਨੂੰ ਇੱਕ ਪੱਤਰ ਵੀ ਲਿਖਿਆ, ਜਿਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਅਵਾਰਾ ਕੁੱਤਿਆਂ ਦੀ ਨਸਬੰਦੀ ਮੁਹਿੰਮ ਜਲਦ ਕਾਰਵਾਈ ਸ਼ੁਰੂ ਕੀਤੀ ਜਾਵੇ। ਪਸ਼ੂ ਜਨਮ ਨਿਯੰਤਰਣ ਨਿਯਮ 2023 ਦੇ ਤਹਿਤ ਇਹ ਕਾਰਵਾਈ ਹੋਵੇਗੀ। ਤਾਂ Zee Punjab Haryana Himachal ਦੀ ਖਬਰ ਦਾ ਵੱਡਾ ਅਸਰ ਹੁੰਦਾ ਨਜ਼ਰ ਆ ਰਿਹਾ ਹੈ। ਜ਼ੀ ਮੀਡੀਆ ਦੇ ਵੱਲੋਂ ਵਿੱਢੀ ਮੁਹਿੰਮ ਦਾ ਵੱਡਾ ਅਸਰ ਹੋਇਆ। ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੇ ਵੱਲੋਂ ਸਖਤ ਨੋਟਿਸ ਲਿਆ ਗਿਆ ਹੈ, ਕਿਉਂਕਿ ਸ਼ਹਿਰ ਸ਼ਹਿਰ ਦੇ ਵਿੱਚ ਕੁੱਤਿਆਂ ਦਾ ਕਹਿਰ ਨਜ਼ਰ ਆ ਰਿਹਾ ਹੈ। Zee Punjab Haryana Himachal ਪਿਛਲੇ ਕਈ ਦਿਨਾਂ ਤੋਂ ਇੱਕ ਇੱਕ ਅੰਕੜਾ ਤੁਹਾਨੂੰ ਦਿਖਾ ਰਿਹਾ ਸੀ ਕਿ ਕਿਹੜੇ ਸ਼ਹਿਰ ਦੇ ਵਿੱਚ ਕਿਸ ਵਕਤ ਕਿੰਨੇ ਕੇਸ ਆਏ, ਹਸਪੀਟਲ ਦੇ ਵਿੱਚ ਕਿੰਨੇ ਕੇਸ ਰੋਜ਼ਾਨਾ ਆ ਰਹੇ ਨੇ ਤੇ ਉਥੇ ਹੀ ਕਿਸ ਤਰੀਕੇ ਦੇ ਨਾਲ ਇਹ ਅਵਾਰਾ ਕੁੱਤੇ ਲੋਕਾਂ ਨੂੰ, ਮਾਸੂਮ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਬੱਚਿਆਂ ਦਾ ਗਲੀਆਂ ਦੇ ਵਿੱਚ ਖੇਡਣਾ ਔਖਾ ਹੋਇਆ ਪਿਆ, ਬਜ਼ੁਰਗਾਂ ਦਾ ਸੈਰ ਕਰਨਾ ਔਖਾ ਹੋਇਆ ਪਿਆ। ਕਈ ਵਾਰ ਜੋ ਕਿ ਲੋਕ ਇਹਨਾਂ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਚੁੱਕੇ ਨੇ ਤੇ ਉਥੇ ਹੀ ਕਈ ਜਾਨਾਂ ਵੀ ਇਹਨਾਂ ਅਵਾਰਾ ਕੁੱਤਿਆਂ ਦੇ ਵੱਲੋਂ ਲਈਆਂ ਗਈਆਂ ਨੇ। ਮਾਸੂਮ ਬੱਚਿਆਂ ਨੂੰ ਇਹ ਅਵਾਰਾ ਕੁੱਤੇ ਜੋ ਨੋਚ-ਨੋਚ ਕੇ ਖਾ ਜਾਂਦੇ ਨੇ। ਤਾਂ ਸ਼ਹਿਰ-ਸ਼ਹਿਰ ਵਿੱਚ ਇਹਨਾਂ ਦਾ ਕਹਿਰ ਜਿਸ ਤਰੀਕੇ ਨਾਲ ਬਣਿਆ ਹੋਇਆ ਹੈ, ਲੋਕਾਂ ਦੇ ਵਿੱਚ ਇੰਨਾ ਖੌਫ ਦਾ ਮਾਹੌਲ ਹੈ ਇਹਨਾਂ ਅਵਾਰਾ ਕੁੱਤਿਆਂ ਦੇ ਕਰਕੇ ਕਿ ਲੋਕ ਆਪਣੇ ਹੀ ਘਰਾਂ ਦੇ ਬਾਹਰ ਬੈਠ ਨਹੀਂ ਸਕਦੇ, ਆਪਣੇ ਹੀ ਘਰਾਂ ਦੇ ਬਾਹਰ ਖੜ ਨਹੀਂ ਸਕਦੇ। ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਮਨੋਜ ਜੀ, ਜ਼ੀ ਮੀਡੀਆ ਨੇ ਮੁਹਿੰਮ ਵਿੱਢੀ ਤਾਂ ਵੱਡਾ ਅਸਰ ਵੀ ਹੋਇਆ। ਅਵਾਰਾ ਕੁੱਤਿਆਂ ਦੇ ਕਹਿਰ ਨੂੰ ਲੈ ਕੇ ਹੁਣ ਰਿਪੋਰਟ ਮੰਗ ਲਈ ਗਈ ਹੈ, ਕਿਸ ਤਰੀਕੇ ਦੇ ਨਾਲ ਪੂਰੀ ਕਾਰਵਾਈ ਕੀਤੀ ਜਾਵੇਗੀ, ਵਿਸਥਾਰ ਦੇ ਨਾਲ ਸਮਝਾਓ।
ਬਿਲਕੁਲ, ਦੇਖੋ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈਗਾ ਕਿ ਜਿਹੜੇ ਆਪਾਂ ਕਿ ਸਟ੍ਰੇ ਡੌਗ ਨੇ, ਜਿਹੜੇ ਅਵਾਰਾ ਕੁੱਤੇ ਹੈਗੇ ਨੇ, ਉਹ ਹਰ ਜਗ੍ਹਾ ਵੱਧ ਰਹੇ ਨੇ, ਕਿਉਂਕਿ ਇਹਨਾਂ ਦੀ ਪਹਿਲਾਂ ਸਟਰਲਾਈਜੇਸ਼ਨ ਹੁੰਦੀ ਸੀ, ਚਾਹੇ ਉਹ ਮੇਲ ਸੀ ਚਾਹੇ ਫੀਮੇਲ ਸੀ, ਪਰ ਹੁਣ ਕਿਤੇ ਹੋਰ ਸਟਰਲਾਈਜੇਸ਼ਨ ਹੈ ਉਹ ਵੀ ਜਿਹੜੀ ਹੈਗੀ ਰੁਕੀ ਹੋਈ ਹੈ, ਬਹੁਤ ਜਗ੍ਹਾ ਦੇ ਉੱਪਰ ਹੋ ਨਹੀਂ ਰਹੀ। ਤੇ ਇਸ ਨੂੰ ਲੈ ਕੇ ਇਸ ਕਾਰਨ ਜਿਹੜੀ ਇਹਨਾਂ ਦੀ ਕਾਫੀ ਤਾਦਾਦ ਵੱਧ ਰਹੀ ਹੈ ਤੇ ਕਾਫੀ ਜ਼ਿਆਦਾ ਇਹ ਐਜੀਟੇਟ ਕਰਦੇ ਨੇ ਲੋਕਾਂ ਨੂੰ, ਜਿਹੜੇ ਨੇ ਵੱਢਣ ਨੂੰ ਜਾਂਦੇ ਨੇ ਤੇ ਕਈ ਬਹੁਤ ਸਾਰੇ ਬੱਚੇ ਵੀ ਜ਼ਖਮੀ ਹੋਏ ਨੇ, ਸਭ ਤੋਂ ਜ਼ਿਆਦਾ ਬੱਚੇ ਆਉਂਦੇ ਨੇ। ਤੇ ਇਸੇ ਨੂੰ ਦੇਖਦੇ ਹੋਏ ਘਟਨਾ ਹੋ ਰਹੀਆਂ ਸੀਗਾ ਪਿਛਲੇ ਦਿਨਾਂ ਨੇ ਕਾਫੀ ਘਟਨਾ ਹੋਈਆਂ ਤੇ ਅਸੀਂ ਪੂਰਾ ਮੁਹਿੰਮ ਚਲਾਇਆ, ਕਿਉਂਕਿ ਇਹ ਬਹੁਤ ਖਤਰਨਾਕ ਗੱਲ ਸੀ। ਬੱਚਾ ਕੋਈ ਜਾ ਰਿਹਾ, ਉਹਦੇ ਹੱਥ ਤੇ ਕੋਈ ਸਮਾਨ ਹੈਗਾ ਖਾਣੇ ਵਾਲਾ, ਉਹਦੇ ਪਿੱਛੇ ਹੀ ਉਹ ਪੈ ਜਾਂਦਾ ਸੀਗਾ। ਤਾਂ ਇਸ ਨੂੰ ਲੈ ਕੇ ਜਿਹੜਾ ਹੈਗਾ ਮੰਤਰੀ ਜਿਹੜੇ ਨੇ ਬਾਲ ਤੇ ਵਿਕਾਸ ਮਹਿਲਾ ਤੇ ਬਾਲ ਵਿਕਾਸ ਮੰਤਰਾਲੇ ਦੇ ਜਿਹੜੇ ਮੰਤਰੀ ਨੇ ਡਾਕਟਰ ਬਲਜੀਤ ਕੌਰ, ਉਹਨਾਂ ਵੱਲੋਂ ਸਪੈਸ਼ਲ ਇਸ ਮਾਮਲੇ ਨੂੰ ਲੈ ਕੇ ਪੂਰੀ ਰਿਪੋਰਟ ਮੰਗੀ ਗਈ ਹੈ ਤੇ ਕੀ ਕਿੰਨੇ ਕਿੰਨੇ ਬੱਚੇ ਜਿਹੜੇ ਹੁਣ ਤੱਕ ਜਿਹੜੇ ਨੇ ਜਾਂ ਲੇਡੀਜ਼ ਕਹੀਏ ਆਪਾਂ, ਬਜ਼ੁਰਗ ਜਿਹੜੇ ਨੇ, ਕਿੰਨੇ ਕੁ ਜਿਹੜੇ ਹੈਗੇ ਨੇ ਉਹ ਇਸ ਤੋਂ ਪੀੜਿਤ ਹੋਏ ਨੇ ਔਰ ਕਿੰਨੇ ਪ੍ਰਭਾਵਿਤ ਨੇ, ਕਿੰਨੇ ਜ਼ਖਮੀ ਹੋਏ ਨੇ। ਔਰ ਇਹ ਵੀ ਮੰਗਿਆ ਗਿਆ ਹੈ ਕਿ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ, ਇਹ ਵੀ ਦੱਸਿਆ ਜਾਵੇ ਵੀ ਕਿੰਨੇ ਕਿੰਨੇ ਡੌਗਸ ਹੈਗੇ ਨੇ, ਉਹਨਾਂ ਦੀ ਕਿੰਨੀ ਕਿੰਨਾਂ ਦੀ ਸਟਰਲਾਈਜੇਸ਼ਨ ਕੀਤੀ ਗਈ ਹੈਗੀ ਆ। ਇਹ ਪੂਰਾ ਪ੍ਰੋਸੈਸ ਹੈਗਾ, ਕਿਉਂਕਿ ਅਗਰ ਇਹ ਗੱਲ ਸਾਹਮਣੇ ਆਉਂਦੀ ਹੈ, ਜਿੱਦਾਂ ਅਸੀਂ ਵੀ ਮੁਹਿੰਮ ਚਲਾਈ ਸੀ, ਮਕਸਦ ਇੱਕੇ ਸੀਗਾ ਕਿ ਦੇਖੋ ਜਿਹੜੇ ਡੌਗਸ ਆ ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ, ਕੋਈ ਉਹਨਾਂ ਨੂੰ ਕਿਤੇ ਬੰਨ੍ਹ ਨਹੀਂ ਸਕਦਾ, ਇਸ ਵਾਸਤੇ ਉਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਿੱਦਾਂ ਜਾਂਦੀ, ਇਹਨੂੰ ਆਪਾਂ ਨਸਬੰਦੀ ਕਹਿੰਦੇ ਆ, ਤਾਂ ਕਿ ਹੋਰ ਜਿਹੜੀ ਬਰੀਡ ਹੈਗੀ ਆ ਉਹ ਪੈਦਾ ਨਾ ਹੋਵੇ। ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਮੁਹਿੰਮ ਵਿੱਢੀ ਜਾਵੇਗੀ ਕਿ ਹਰ ਜਗ੍ਹਾ ਦੇ ਉੱਪਰ, ਹਰ ਨਗਰ ਨਿਗਮਾਂ ਦੇ ਵਿੱਚ, ਨਗਰ ਪਾਲਿਕਾ ਦੇ ਵਿੱਚ, ਪੰਚਾਇਤਾਂ ਦੇ ਵਿੱਚ ਇਹਨਾਂ ਦੀ ਜਿਹੜੀ ਸਟਰਲਾਈਜੇਸ਼ਨ ਹੈਗਾ ਉਹ ਹੋਏਗੀ, ਤਾਂ ਕਿ ਅੱਗੇ ਨੂੰ ਜਿਹੜੀ ਹੈਗੀ ਹੈ ਇਹਨਾਂ ਦੇ ਜਿਹੜੇ ਬੱਚੇ ਜਿਹੜੇ ਡੌਗਸ ਦੇ ਉਹ ਨਾ ਹੋਣ। ਤੇ ਹੁਣ ਰਿਪੋਰਟ ਆਏਗੀ, ਉਸ ਤੋਂ ਬਾਅਦ ਜਿਹੜੀ ਕਿੱਦਾਂ ਦੀ ਜਿਹੜੀ ਨੀਤੀ ਬਣਦੀ ਹੈ ਉਹ ਦੇਖਿਆ ਜਾਵੇਗਾ। ਪਰ ਇਹ ਗੱਲ ਹੈ ਕਿ ਬਹੁਤ ਅੱਛੀ ਗੱਲ ਹੈ ਕਿ ਸਰਕਾਰ ਨੇ, ਮੰਤਰੀ ਜਿਹੜੇ ਹੈਗੇ ਨੇ, ਉਹਨਾਂ ਨੇ ਇਹ ਪੂਰੀ ਰਿਪੋਰਟ ਮੰਗੀ ਹੈ। ਜੀ ਕੁਲਵਿੰਦਰ।
ਤਾਂ ਬਿਲਕੁਲ ਮਨੋਜ, ਤਰੀਕੇ ਨਾਲ ਪਸ਼ੂ ਜਨਮ ਨਿਯੰਤਰਣ ਨਿਯਮ 2023 ਦੇ ਤਹਿਤ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਥੋੜਾ ਜਿਹਾ ਇਸ ਦੇ ਬਾਬਤ ਵੀ ਦੱਸੋ ਕਿ ਇਸ ਨਿਯਮ ਦੇ ਤਹਿਤ ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਸ ਤੌਰ ਤੇ ਆਉਂਦੀਆਂ ਨੇ।
ਜਿਹੜਾ ਕਾਨੂੰਨ ਹੈਗਾ ਉਹਦੇ ਵਿੱਚ ਸਭ ਤੋਂ ਬੜੀ ਗੱਲ ਇਹੀ ਆਉਂਦੀ ਹੈ ਕਿ ਅਸੀਂ ਜਿਹੜੇ ਆਪਣੇ ਡੌਗਸ ਹੈਗੇ ਨੇ ਇਹਨਾਂ ਨੂੰ ਅਸੀਂ ਦੇਖੋ ਮਾਰ ਨਹੀਂ ਸਕਦੇ। ਇਹ ਕਿਤੇ ਵੀ ਨਹੀਂ ਹੈਗਾ ਕਿ ਇਹਨਾਂ ਨੂੰ ਮਾਰਿਆ ਜਾਏ, ਇਹਨਾਂ ਨੂੰ ਬੰਨ੍ਹਿਆ ਜਾਏ, ਇਹਨਾਂ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ ਆਪਾਂ, ਇਹਨਾਂ ਦਾ ਬਾੜਾ ਵੀ ਨਹੀਂ ਬਣਾ ਸਕਦੇ ਹੈਗੇ। ਤੇ ਇਹ ਨਿਯਮ ਹੈਗਾ ABC ਦੇ ਵਿੱਚ। ਤਾਂ ਉਸ ਨੂੰ ਲੈ ਕੇ ਇਹੀ ਹੈ ਕਿ ਇਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਾਣੀ ਹੈਗੀ ਹੈ, ਤੇ ਜਿਹੜੀ ਸਟਰਲਾਈਜੇਸ਼ਨ ਹੈਗੀ ਹੈ ਉਸ ਦਾ ਮਕਸਦ ਇਹ ਹੁੰਦਾ ਕਿ ਅੱਗੇ ਨੂੰ ਜਿਹੜੀ ਬਰੀਡ ਨਾ ਵਧੇ। ਔਰ ਜਿਹੜੇ ਡੌਗਸ ਹੈਗੇ ਨੇ ਉਹਨਾਂ ਦੇ ਜਿਹੜੇ ਇੰਜੈਕਸ਼ਨ ਲਗਾਏ ਜਾਂਦੇ ਨੇ, ਐਂਟੀ ਰੇਬੀਜ਼ ਇੰਜੈਕਸ਼ਨ ਲਗਾਏ ਜਾਂਦੇ ਨੇ, ਤਾਂ ਕਿ ਅਗਰ ਉਹ ਕਿਸੇ ਨੂੰ ਵੱਢਦੇ ਵੀ ਹੈਗੇ ਆ, ਜਿੱਦਾਂ ਆਪਾਂ ਘਰਾਂ 'ਚ ਕੁੱਤੇ ਰੱਖਦੇ ਆ ਜਾਂ ਪਾਲਤੂ ਕੁੱਤੇ ਰੱਖਦੇ ਆ, ਉਹਨਾਂ ਦੇ ਅਸੀਂ ਟੀਕੇ ਲਗਵਾਉਂਦੇ ਆ, ਉਹਦੇ ਹਰ ਤਰ੍ਹਾਂ ਦਾ ਟੀਕਾ ਹੈਪੇਟਾਈਟਸ ਦਾ ਲੱਗਦਾ ਹੈ ਤੇ ਹੋਰ ਵੀ ਲੱਗਦੇ ਨੇ, ਤੇ ਨਾਲ ਉਹਨਾਂ ਦੇ ਅਸੀਂ ਇੱਕ ਇੰਜੈਕਸ਼ਨ ਲਗਵਾਉਂਦੇ ਆ ਐਂਟੀ ਰੇਬੀਜ਼ ਦਾ, ਕਿ ਜੇ ਇਹ ਕਿਸੇ ਨੂੰ ਵੱਢੇ ਤਾਂ ਉਹਨੂੰ ਜਿਹੜਾ ਹੈਗਾ ਉਹ ਹਲਕਾ ਦੀ ਬਿਮਾਰੀ ਨਾ ਹੋਵੇ। ਤੇ ਇਹਨਾਂ ਕੁੱਤਿਆਂ ਨੂੰ ਇੱਕ ਹੋਰ ਇੰਜੈਕਸ਼ਨ ਲਗਾਇਆ ਜਾਂਦਾ, ਉਹਦੀ ਮੁਹਿੰਮ ਜਿਹੜੀ ਹੈਗੀ ਐਨੀਮਲ ਜਿਹੜਾ ਹਸਬੈਂਡਰੀ ਡਿਪਾਰਟਮੈਂਟ ਹੈਗਾ ਉਹ ਵਿੱਢਦਾ ਹੈਗਾ ਤਾਂ ਉਹ ਲਗਾਏ ਜਾਣਗੇ। ਤੇ ਉਸ ਦੇ ਨਾਲ ਨਾਲ ਜਿਸ ਏਰੀਆ ਦੇ ਵਿੱਚ ਜ਼ਿਆਦਾ ਜਿਹੜੇ ਡੌਗਸ ਹੁੰਦੇ ਨੇ ਉਹ ਜੇ ਕਰਦੇ ਐਜੀਟੇਟ ਕਰਦੇ ਨੇ, ਉਹਨਾਂ ਨੂੰ ਮੈਡੀਸਿਨ ਵੀ ਦਿੱਤੀ ਜਾਂਦੀ ਹੈਗੀ ਹੈ। ਤੇ ਇਸ ਦੇ ਨਾਲ ਨਾਲ ਇਹ ਲੋਕਾਂ ਨੂੰ ਉੱਥੇ ਨੂੰ ਵੀ ਐਜੂਕੇਟ ਕੀਤਾ ਜਾਂਦਾ ਹੈਗਾ ਕਿ ਦੇਖੋ ਜਦੋਂ ਕਹਿੰਦੇ ਨੇ, ਇਹ ਵੀ ਮੰਨਣਾ ਹੈ ਕਿ ਜਿਹੜੇ ਪਸ਼ੂ ਪ੍ਰੇਮੀ ਨੇ ਉਹ ਮੰਨਦੇ ਨੇ ਕਿ ਜਦੋਂ ਕੁੱਤੇ ਜਦੋਂ ਐਜੀਟੇਟ ਹੁੰਦੇ ਤਾਂ ਉਹਦਾ ਮਕਸਦ ਹੁੰਦਾ ਉਹ ਭੁੱਖੇ ਹੋਣਗੇ ਜਾਂ ਉਹਨਾਂ ਨੂੰ ਕੋਈ ਬਾਰ-ਬਾਰ ਮਾਰ ਰਿਹਾ ਹੋਊਗਾ। ਤੇ ਇਹ ਵੀ ਗੱਲ ਆਉਂਦੀ ਹੈ, ਬਹੁਤ ਸਾਰੀਆਂ NGOs ਹੈਗੀਆਂ ਨੇ ਜਿਹੜੀਆਂ ਕਹਿੰਦੇ ਕਿ ਇਹਨਾਂ ਨੂੰ ਸਟ੍ਰੇ ਡੌਗ ਨੂੰ ਤੁਸੀਂ ਅਡਾਪਟ ਕਰੋ, ਉਹਨਾਂ ਨੂੰ ਅਡਾਪਟ ਕਰਾਇਆ ਜਾਂਦਾ। ਲੋਕੀ ਜਿਹੜੇ ਹੈਗੇ ਨੇ ਆਪਣੇ ਘਰਾਂ 'ਚ ਪਾਲਦੇ ਨੇ ਸਮਾਜਿਕ ਆਪਾਂ ਕਹੀਏ ਸੇਵਾ ਦੇ ਤੌਰ ਤੇ, ਤੇ ਨਾਲ ਕੁਝ ਲੋਕਾਂ ਨੂੰ ਦੱਸਿਆ ਤੁਸੀਂ ਉਹਨੂੰ ਖਾਣਾ ਹੈਗਾ ਉਹ ਦਿੱਤਾ ਜਾਵੇ ਪ੍ਰੋਪਰ ਦੇ ਦਿੱਤਾ, ਤਾਂ ਕਿ ਜਿਹੜੀ ਨਸਲ ਹੈਗੀ ਹੈ ਜਿਹੜੇ ਜੋ ਤੁਹਾਡੇ ਆਸ-ਪਾਸ ਹੈਗੇ ਆ ਕਿ ਉਹ ਤੁਹਾਨੂੰ ਜਿਹੜਾ ਹੈਗਾ ਵੱਢਣ ਨਾ, ਤੁਹਾਡੇ ਨਾਲ ਫਰੈਂਡਲੀ ਹੋ ਜਾਣ। ਇਹ ਜਿਹੀਆਂ ਪੰਜ ਚਾਰ ਗੱਲਾਂ ਜਿਹੜੀਆਂ ਹੈਗੀਆਂ ਨੇ ਨਾਲ ਜਿਹੜਾ ਮੈਡੀਕਲੀ ਹੁੰਦੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਜਿਹੜੇ ਸੁਝਾਅ ਦਿੱਤੇ ਜਾਂਦੇ ਆ। ਪਰ ਜੋ ਅਗਰ ਆਪਾਂ ਕਹੀਏ ਜਿਹੜੇ ਹੱਡਾਂ ਰੋੜੀ ਦੇ ਲਾਗੇ ਕੁੱਤੇ ਹੁੰਦੇ ਨੇ, ਜਿਨ੍ਹਾਂ ਦੇ ਮੂੰਹ ਨੂੰ ਕੋਈ ਨਾ ਕੋਈ ਮਾਸ ਲਾ ਦਿੰਦਾ, ਉਹ ਵੱਢਦੇ ਨੇ, ਤੇ ਉਹਨਾਂ ਵਾਸਤੇ ਜਿਹੜਾ ਹੈਗਾ ਹੋਰ ਕੋਈ ਤਰ੍ਹਾਂ ਇਸ ਤਰ੍ਹਾਂ ਦਾ ਸਿਸਟਮ ਨਹੀਂ ਹੈਗਾ। ਬਸ ਇਹੀ ਹੈ ਕਿ ਇਹਨਾਂ ਦੀ ਨਸਬੰਦੀ ਹੋਏਗੀ ਤੇ ਉਹਨਾਂ ਨੂੰ ਜਿਹੜੇ ਇੰਜੈਕਸ਼ਨ ਐਂਟੀ ਰੇਬੀਜ਼ ਲੱਗੇਗੀ।
ਠੀਕ ਹੈ ਮਨੋਜ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ ਸ਼ਹਿਰ ਸ਼ਹਿਰ ਕੁੱਤਿਆਂ ਦਾ ਕਹਿਰ ਵੇਖਣ ਨੂੰ ਮਿਲਿਆ, ਹਾਲਾਂਕਿ ਇਹਨਾਂ ਅਵਾਰਾ ਕੁੱਤਿਆਂ ਦੇ ਕਰਕੇ ਲੋਕਾਂ ਦਾ ਘਰੋਂ ਨਿਕਲਣਾ ਵੀ ਔਖਾ ਹੋਇਆ ਪਿਆ।